ਸਵਾਗਤ ਹੈ ਤੁਹਾਡੇ ਆਪਣੇ ਹੀ YouTube channel Postive Harry Punjab ਤੇ। ਦੋਸਤੋ, ਅੱਜ ਗੱਲ ਕਰਾਂਗੇ ਜੋ ਪੰਜਾਬ ਪੁਲਿਸ ਨੇ ਜੋ ਅੱਗੇ ਫਲੱਡ ਸਿਚੁਏਸ਼ਨ ਕਰਕੇ ਆਪਣਾ ਫਿਜ਼ੀਕਲ ਡੇਟ ਅੱਗੇ ਪੋਸਟਪੋਨ ਕਰ ਦਿੱਤਾ ਸੀ, ਹੁਣ ਪੰਜਾਬ ਪੁਲਿਸ ਨੇ ਆਪਣਾ ਉਹ ਡੇਟ ਫਿਜ਼ੀਕਲ ਦੀ ਅਨਾਉਂਸ ਕਰਤੀ। ਤਾਂ ਦੋਸਤੋ, ਤੁਸੀਂ ਉੱਪਰ ਦੇਖ ਸਕਦੇ ਹੋ, ਪੰਜਾਬ ਪੁਲਿਸ ਦੇ ਉੱਪਰ ਜੋ ਇੰਸਟਰਕਸ਼ਨ ਚੱਲ ਰਹੀ ਹੈ, ਉੱਪਰ ਲਾਈਨ ਚੱਲ ਰਹੀ ਹੈ, ਉਸ ਨੂੰ ਪੂਰਾ ਧਿਆਨ ਦਿਓ। ਉੱਥੇ ਲਿਖਿਆ ਹੋਇਆ ਹੈ ਕਿ ਅਕਤੂਬਰ ਸੱਤ ਦੋ ਹਜ਼ਾਰ ਪੱਚੀ, ਮਤਲਬ ਕਿ ਅਕਤੂਬਰ ਸੱਤ ਦੋ ਹਜ਼ਾਰ ਪੱਚੀ ਤੋਂ ਬਾਅਦ ਤੁਹਾਡੇ ਫਿਜ਼ੀਕਲ ਟੈਸਟ ਲਿਆ ਜਾਵੇਗਾ। ਤਾਂ ਉਸ ਤੋਂ ਬਾਅਦ ਉਹ ਗੱਲ ਕਰਦੇ ਡਾਊਨਲੋਡ ਦਾ ਐਡਮਿਟ ਕਾਰਡ ਤੇ ਸ਼ਡਿਊਲ ਡਿਟੇਲ। ਦੋਸਤੋ, ਹੁਣ ਉਹਨਾਂ ਦੀ ਗੱਲ ਕਰਦੇ ਆ ਜੋ ਹੋਏਗਾ। ਦੋਸਤੋ, ਤੁਸੀਂ ਲੌਗਇਨ ਆਪਣਾ ਕਰਨਾ ਹੈ ਪ੍ਰੋਫਾਈਲ, ਉਸ ਲੌਗਇਨ ਕਰਨ ਤੋਂ ਬਾਅਦ ਅਕਤੂਬਰ ਇੱਕ ਦੋ ਹਜ਼ਾਰ ਪੱਚੀ ਤੋਂ ਬਾਅਦ ਤੁਹਾਡਾ ਸ਼ਡਿਊਲ ਅਤੇ ਉਸ ਦਾ ਐਡਮਿਟ ਕਾਰਡ ਡਾਊਨਲੋਡ ਹੋਣਾ ਸ਼ੁਰੂ ਹੋ ਜਾਏਗਾ। ਤਾਂ ਦੋਸਤੋ, ਦੁਬਾਰਾ ਫਿਰ ਦੱਸਦੇ ਹਾਂ ਜੋ ਕਿ ਇੱਕ ਦੋਸਤੋ ਇੱਕ ਅਕਤੂਬਰ ਤੋਂ ਬਾਅਦ ਤੁਹਾਡੇ ਸਾਰਿਆਂ ਦੇ ਐਡਮਿਟ ਕਾਰਡ ਅਤੇ ਸ਼ਡਿਊਲ ਡਾਊਨਲੋਡ ਹੋਣਾ ਸ਼ੁਰੂ ਹੋ ਜਾਏਗਾ। ਤੇ ਜੋ ਗੱਲ ਕਰਦੇ ਹਾਂ ਸੱਤ ਅਕਤੂਬਰ, ਸੱਤ ਅਕਤੂਬਰ ਤੋਂ ਤੋਂ ਬਾਅਦ ਤੁਹਾਡਾ ਫਿਜ਼ੀਕਲ ਟੈਸਟ ਹੋਣਾ ਸ਼ੁਰੂ ਹੋ ਜਾਏਗਾ। ਤਾਂ ਦੋਸਤੋ, ਅੱਗੇ ਜੋ ਫਲੱਡ ਸਿਚੁਏਸ਼ਨ ਕਰਕੇ ਪੋਸਟਪੋਨ ਹੋਇਆ ਸੀ, ਹੁਣ ਪਰਮਾਨੈਂਟ ਦੋਸਤੋ ਗੱਲ ਕਹਿ ਰਹੇ ਨੇ ਕਿ ਪੰਜਾਬ ਪੁਲਿਸ ਨੇ ਸੱਤ ਅਕਤੂਬਰ ਤੋਂ ਬਾਅਦ ਫਿਜ਼ੀਕਲ ਲੈਣਾ ਸ਼ੁਰੂ ਕਰ ਦੇਣਾ ਹੈ। ਤੁਸੀਂ ਆਪਣੀ ਫਿਜ਼ੀਕਲ ਦੀ ਪੂਰੀ ਤਿਆਰੀ ਰੱਖਣਾ। I hope ਤੁਹਾਨੂੰ ਸਾਰਿਆਂ ਨੂੰ ਵੀਡੀਓ ਚੰਗੀ ਲੱਗੀ ਹੋਵੇ। ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਜੇਕਰ ਕਿਸੇ ਬੱਚੇ ਨੂੰ ਕੋਈ ਡਾਊਟ ਹੈ ਤਾਂ ਕਮੈਂਟ ਸੈਸ਼ਨ 'ਚ ਜ਼ਰੂਰ ਪੁੱਛ ਸਕਦਾ। ਧੰਨਵਾਦ ਜੀ।